ਹਰੇਕ ਬੰਦੇ ਨੂੰ ਸਾਧ ਸੰਗਤ ਜੀ ਰੱਬ ਤੇ ਭਰੋਸਾ ਨਹੀਂ ਹੈ ਤੇ ਜਦੋਂ ਭਰੋਸਾ ਨਹੀਂ ਟਿਕਦਾ ਤੇ ਉਹਦਾ ਕਦੇ ਵੀ ਮਨ ਨਹੀਂ ਟਿਕ ਸਕਦਾ ਜਿਹਦਾ ਜਗਾ ਜਗਾ ਭਰੋਸਾ ਬਣ ਜਾਂਦਾ ਸਤਗੁਰੂ ਸਾਨੂੰ ਵਿਸ਼ਵਾਸ ਕਰਾਉਂਦੇ ਆ ਕਹਿੰਦੇ ਰੱਬ ਤੇ ਭਰੋਸਾ ਰੱਖੋ ਅਰਦਾਸ ਵੀ ਕਰਦੇ ਆ ਨਾ ਅਸੀਂ ਮੰਗਦੇ ਆ ਭਰੋਸਾ ਦਾ ਕਿੰਨਾ ਭਰੋਸਾ ਕੀ ਅਟਲ ਵਿਸ਼ਵਾਸ ਸਾਨੂੰ ਹੋਣਾ ਚਾਹੀਦਾ ਕਿ ਰੱਬ ਹੈ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਹੀਂ ਕੋਈ ਇਹਨਾਂ ਸਾਨੂੰ ਭਰੋਸਾ ਹੋਣਾ ਚਾਹੀਦਾ ਪਰ ਥਾਂ ਥਾਂ ਤੇ ਭਰੋਸਾ ਜਿਹੜਾ ਰੱਖਦਾ ਉਹ ਕਦੇ ਟਿਕ ਨਹੀਂ ਸਕਦਾ ਗੁਰੂ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਉਦਾਹਰਨਾਂ ਦਿੱਤੀਆਂ ਹੁਣ ਕਿਸੇ ਨੂੰ ਕਿਸੇ ਚੀਜ਼ ਤੇ ਭਰੋਸਾ ਕਿਸੇ ਨੂੰ ਕਿਸੇ ਤੇ ਭਰੋਸਾ ਪਾਸ਼ਾ ਜੀ ਕਹਿੰਦੇ ਲੋਕਾਂ ਨੂੰ ਪੱਥਰਾਂ ਦੇ ਭਰੋਸਾ ਹੈ। ਵੀ ਸ਼ਾਇਦ ਪੱਥਰ ਹੀ ਰੱਬ ਹੁੰਦੇ ਆ। ਅਸੀਂ ਰੋਜ਼ਾਨਾ ਹੀ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਪੜ੍ਹਦੇ ਆਂ। ਪਾਸ਼ਾ ਕਹਿੰਦੇ ਕਾਹੂਨ ਪਾਹਣ ਪੂਜ ਧਰਿਓ ਸਿਰ। ਪਾਹਣ ਕਹਿੰਦੇ ਪੱਥਰ ਨੂੰ। ਲੋਕਾਂ ਨੇ ਪੱਥਰ ਨੂੰ ਹੀ ਰੱਬ ਮੰਨਣਾ ਸ਼ੁਰੂ ਕਰ ਦਿੱਤਾ। ਤਾਂ ਕੋ ਕਰ ਪਾਹਣ ਉਨ ਮਾਣਤ ਉਹਨੂੰ ਕਿਹਾ ਕਿ ਗੁਰੂ ਮਹਾਰਾਜ ਨੇ ਕੀ ਆਖਿਆ ਕਹਿੰਦੇ ਮਹਾ ਮੂੜ ਕਸ਼ ਭੇਦਨਾ ਜਾਣਤ ਕਾਹੂ ਲ ਪਾਹਣ ਪੂਜ ਧਰਿਓ ਸਿਰ ਕਾਹੂ ਲ ਲਿੰਗ ਕਰੇ ਲਟਕਾਇ ਇਥੋਂ ਤੱਕ ਕਰ ਸਤਗੁਰ ਦੇ ਬਚਨ ਕਹਿੰਦੇ ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਈ ਸੇ ਕਾਹੂ ਲ ਪਾਹਣ ਪੂਜ ਧਰਿਓ ਸਿਰ ਕਾਹੂ ਲਿੰਗ ਗਰੇ ਲਟਕਾਇਓ ਕਾਹੂ ਲਖਿਓ ਹਰ ਵਾਚੀ ਦੇ ਸਾਵੇਂ ਕਾਹੂ ਪਸ਼ਾਕੋ ਸੀਸ ਨਿਵਾਇਓ ਕੋ ਬਤਾਨ ਕੋ ਪੂਜਤ ਹੈ ਪਸ਼ੂ ਕੋ ਮਰਤਾਨ ਕੋ ਪੂਜਨਤਾਇਓ ਕੂਰ ਕਿਰਿਆ ਔਰ ਜੋ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇ ਕਬੀਰ ਸਾਹਿਬ ਜੀ ਦੇ ਬਚਨ ਵੀ ਹਨ ਕਬੀਰ ਪਾਹਣ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ ਕਹਿੰਦੇ ਰੱਬੋ ਹੀ ਮੰਨਣਾ ਸ਼ੁਰੂ ਕਰ ਦਿੱਤਾ ਪੱਥਰ ਨੂੰ ਕਬੀਰ ਪਾਹਣ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ ਕਹਿੰਦੇ ਇਤ ਪ੍ਰਵਾਸੀ ਜੋ ਰਹਿ ਬੁੱਢੇ ਕਾਲੀ ਧਾਰ ਜਿਹੜਾ ਇਸ ਭਰੋਸੇ ਤੇ ਰਹਿੰਦਾ ਨਾ ਕਿ ਕਦੇ ਪੰਨੂ ਪੱਥਰ ਤਾਰ ਦੇਗਾ ਕਹਿੰਦੇ ਇਤ ਪ੍ਰਵਾਸੀ ਜੋ ਰਹਿ ਬੁੱਢੇ ਕਾਲੀ ਧਾਰ ਆ ਦੇਖੋ ਨਾ ਜਦੋਂ ਅਸੀਂ ਸਮੁੰਦਰ ਦੇ ਪਾਣੀ ਨੂੰ ਦੇਖਦੇ ਹਾਂ ਜਦੋਂ ਜ਼ਿਆਦਾ ਦੇਖਾਂਗੇ ਦੇਖਾਂਗੇ ਅੰਦਰ ਤੱਕਰ ਕਾਲਾ ਜਿਹਾ ਦਿਖਦਾ ਹੈ ਕਹਿੰਦੇ ਇੰਨਾ ਬੰਦਾ ਗਹਿਰਾ ਡੁੱਬ ਜਾਂਦਾ ਹੈ ਵਿਕਾਰਾਂ ਦੇ ਵਿੱਚ ਬੁੱਢੇ ਕਾਲੀ ਧਾਰ ਜਿਹੜੇ ਸਮਝਦੇ ਆ ਕਿ ਪਰਮੇਸ਼ਰ ਹੈ ਪੱਥਰ ਮਹਾਰਾਜ ਕਹਿੰਦੇ ਉਹਨਾਂ ਦੀ ਤਾਂ ਜਿੰਨੀ ਕੀਤੀ ਹੋਈ ਮਿਹਨਤ ਹੈ ਉਹ ਸਾਰੀ ਹੀ ਨਿਫਲ ਚਲੀ ਜਾਂਦੀ ਕਹਿੰਦੇ ਇੱਕ ਪਾਥਰ ਕੀਚੇ ਪਾਉ ਦੂਜੇ ਪਾਥਰ ਧਰੀਏ ਪਾਉ ਜੇ ਉਹ ਦਿਓ ਤਾਂ ਉਹ ਵੀ ਦੇਵਾ ਕਹਿ ਨਾਮ ਦਿਓ ਹਮ ਹਰ ਕੀ ਸੇ ਹੁਣ ਕਈਆਂ ਨੂੰ ਪੱਥਰਾਂ ਤੇ ਭਰੋਸਾ ਹੈ ਦੂਸਰੀ ਗੱਲ ਕਈਆਂ ਨੂੰ ਮਾਇਆ ਦੇ ਉੱਪਰ ਭਰੋਸਾ ਹੈ ਵੀ ਮਾਇਆ ਦੇ ਨਾਲ ਆਪਾਂ ਸਭ ਕੁਝ ਕਰ ਸਕਦੇ ਪੈਸਾ ਹੋਣਾ ਚਾਹੀਦਾ ਹੈ ਪੈਸਾ ਦੇ ਸਿੱਟੇ ਤਮਾਸ਼ਾ ਦੇਖੋ ਇਦਾਂ ਦੇ ਲੋਕ ਜਿਹੜੇ ਮਾਇਆ ਦੇ ਵਿੱਚ ਗਲਤਾਨ ਹੋ ਜਾਂਦੇ ਆ ਮਾਇਆ ਦੇ ਵਿੱਚ ਫਸ ਜਾਂਦੇ ਆ ਉਹਨਾਂ ਦੀਆਂ ਗੱਲਾਂ ਸੁਣ ਕੇ ਦੇਖੋ ਪੀ ਪੈਸੇ ਨਾਲ ਆਪਾਂ ਸਭ ਕੁਝ ਖਰੀਦ ਲਾ। ਮਹਾਰਾਜ ਕਹਿੰਦੇ ਭਾਈ ਮਾਈ ਮਾਇਆ ਛਲ ਇਹ ਤਾਂ ਛਲ ਕਰ ਜਾਂਦੀ ਇੱਕ ਦਿਨ। ਮਾਈ ਮਾਇਆ ਛਲ ਤਿਰਣ ਕੀ ਅਗਨ ਆ ਕਾਫ ਉਸ ਨੂੰ ਅਗ ਲਾਓ ਤਾਂ ਕਿੰਨੀ ਕੀ ਦੇ ਰਹਿ ਸਕਦੀ ਹੈ। ਤਿਰਣ ਕੀ ਅਗਨ ਮੇਗ ਕੀ ਛਾਇਆ ਆ ਜਿਹੜੇ ਬੱਦਲ ਹੁੰਦੇ ਨੇ ਛਾਂ ਕਿੰਨੀ ਕੀ ਦੇ ਰਹਿੰਦੀ ਹੈ। ਤਰਣ ਕੀ ਅਗਣ ਮੇਕ ਕੀ ਛਾਇਆ ਗੋਬਿੰਦ ਭਜਨ ਬਿਨ ਹੜ ਕਾ ਜਲ ਅ ਜਦੋਂ ਹੜ ਆਉਂਦਾ ਨਾ ਬਾੜ ਆਉਂਦੀ ਐ ਕਿੰਨੇ ਕਦਰ ਪਾਣੀ ਟਿਕਦਾ ਤੇ ਬਰਸਾਤ ਖਤਮ ਹੁੰਦੇ ਪਾਣੀ ਥੱਲੇ ਉਤਰਨਾ ਸ਼ੁਰੂ ਹੋ ਜਾਂਦਾ ਮਾਈ ਮਾਇਆ ਛੱਡ ਤਰਣ ਕੀ ਅਗਣ ਮੇਕ ਕੀ ਛਾਇਆ ਗੋਬਿੰਦ ਭਜਨ ਬਿਨ ਹੜ ਕਾ ਜਲ ਜਿਹੜੇ ਮਾਇਆ ਦੇ ਭਰੋਸੇ ਤੇ ਰਹਿੰਦੇ ਆ ਰੱਬ ਨੂੰ ਨਹੀਂ ਜਾਣ ਜਿਆਦ ਕਰਦੇ ਰੱਬ ਨੂੰ ਭੁੱਲ ਜਾਂਦੇ ਆ ਹੁਣ ਸਤਿਗੁਰੂ ਨੇ ਤਾਂ ਸਾਨੂੰ ਮੈਂ ਹਮੇਸ਼ਾ ਬੇਨਤੀ ਕਰਦਾ ਕਿ ਐਸਾ ਕੋਈ ਸਵਾਲ ਨਹੀਂ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ ਸਤਿਗੁਰੂ ਕਹਿੰਦੇ ਮੈਂ ਤੁਹਾਨੂੰ ਦੱਸਦਾ ਵੀ ਮਾਇਆ ਧਾਰੀ ਕੌਣ ਹੈ ਤੁਸੀਂ ਜਲਦੀ ਪਹਿਚਾਨ ਲੋਗੇ ਜਿਹਦੇ ਉੱਪਰ ਮਾਇਆ ਅਸਰ ਕਰ ਜਾਂਦੀ ਹੈ ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋੜਾ ਸ਼ਬਦ ਨਾ ਸੁਣੀ ਬੋ ਰੋਲ ਕਝੋਲਾ ਉਹ ਅੰਨਾ ਵੀ ਆ ਤੇ ਬੋੜਾ ਵੀ ਹੈ ਪਰ ਗੁਰੂ ਸਾਹਿਬ ਨੇ ਆਖਿਆ ਗੋਂਗਾ ਨਹੀਂ ਐ ਉਹ ਬੋਲਦਾ ਬਹੁਤ ਹੈ ਮਾਇਆ ਦਾ ਬੜਾ ਹੰਕਾਰ ਕਰਦਾ ਹੈ ਮਾਇਆ ਦੇ ਬਚੇ ਵਰਜਨ ਬੋਲਦਾ ਆ ਕਰਦੇ ਆਂਗੇ ਉਹ ਕਰਨਾ ਆਂਗੇ ਗੋਂਗਾ ਨਹੀਂ ਐ ਅੰਨਾ ਵੀ ਆ ਤੇ ਬੋੜਾ ਵੀ ਐ ਬਦਰ ਕੋਈ ਗਰੀਬ ਖੜ ਦੇ ਕੋਲ ਆ ਕੇ ਉਹਨੇ ਦੇਖਣਾ ਹੀ ਨਹੀਂ ਕੋਈ ਆ ਕੇ ਗੱਲ ਕਰੇ ਉਹਨੇ ਸੁਣਨੀ ਨਹੀਂ ਹੈ ਮਾਇਆ ਧਾਰੀ ਅਤ ਅੰਨਾ ਬੋਲਾ ਸ਼ਬਦ ਨਾ ਸੁਣੀ ਬੋ ਰੋਲ ਘਿਚੋੜਾ ਉਹ ਨਿਸ਼ਾਨੀਆਂ ਹੁੰਦੀਆਂ ਮਾਇਆਤਾਰੀਆਂ ਕਈਆਂ ਨੂੰ ਮਾਇਆ ਦੇ ਉੱਪਰ ਭਰੋਸਾ ਹੈ ਮਹਾਰਾਜ ਕਹਿੰਦੇ ਭਾਈ ਕਈ ਐਸੇ ਲੋਕ ਹੈ ਜਿਨ੍ਹਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਉੱਪਰ ਭਰੋਸਾ ਹੈ ਬੰਦੇ ਕੋਲ ਕੁਝ ਵੀ ਨਾ ਹੋਵੇ ਨਾ ਖਾਣ ਵਾਸਤੇ ਗੱਲ ਕਰੇਗਾ ਉਹ ਵੀ ਫਲਾਨਾ ਨਾ ਸਾਡਾ ਰਿਸ਼ਤੇਦਾਰ ਉਹਨੇ ਕਦੇ ਪੁੱਛਿਆ ਵੀ ਨਾ ਹੋਵੇ ਹੁਣ ਮਾਇਆ ਇਦਾਂ ਦੀ ਚੀਜ਼ ਹੈ ਜੇ ਤੁਹਾਡੇ ਕੋਲ ਹੈਗੀ ਆ ਤੁਹਾਡੇ ਰੂਹ ਦੂਰ ਦੇ ਰਿਸ਼ਤੇਦਾਰ ਵੀ ਨੇੜੇ ਦੇ ਬਣ ਜਾਂਦੇ ਜੇ ਤੁਹਾਡੇ ਕੋਲ ਕੁਝ ਨਹੀਂ ਹੈ ਤੇ ਤੁਹਾਡੇ ਨੇੜੇ ਦੇ ਵੀ ਦੂਰ ਦੇ ਕਹਿੰਦੇ ਭਾਈ ਤੁਸੀਂ ਲੈਣ ਦੇਣ ਕਰਨਾ ਤੁਸੀਂ ਜ਼ਿੰਮੇਵਾਰ ਹੋਵੋਗੇ ਅਸੀਂ ਕੁਝ ਨਹੀਂ ਦੇਣਾ ਦੇਣ ਸਾਰੇ ਨਹੀਂ ਹਨ ਪਰ ਬਹੁਤ ਆਤ ਐਸੇ ਲੋਕ ਹਨ ਕਈਆਂ ਨੂੰ ਰਿਸ਼ਤੇਦਾਰਾਂ ਤੇ ਭਰੋਸਾ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਮਹਾਰਤ ਸਮਝਾਉਂਦੇ ਕਹਿੰਦੇ ਪ੍ਰੀਤਮ ਜਾਣ ਲਿਓ ਮਨ ਵਾਹੀ ਏ ਮੇਰੇ ਮਿੱਤਰ ਮਨ ਵਿੱਚ ਚੰਗੀ ਤਰ੍ਹਾਂ ਗੱਲ ਜਾਣ ਲੈ ਆਪਣੇ ਸੁੱਖ ਸਿਉਂ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀਂ ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ ਚਾਹੂ ਦਿਸ ਕੀ ਰਹਿ ਵਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ ਘਰ ਕੀ ਣਾਰ ਬਹੁਤ ਹਿਤਜਾ ਸਿਉ ਸਦਾ ਰਹਿਤ ਸੰਗ ਲਾਗੀ ਜਬ ਹੀ ਹਾਂ ਸਤਜੀ ਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ ਇਹ ਵਿਦ ਕੋ ਵਿਵਹਾਰ ਬਣਿਓ ਹੈ ਜਾਂ ਸਿ ਨਿਹੋ ਲਗਾਇਓ ਅੰਤ ਵਾਰ ਨਾਨਕ ਬਿਨ ਹਰਜੀ ਕੋ ਕਾਮਨਾ ਸਤਗੁਰ ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ ਸੁਖ ਮੈਂ ਬਹੁ ਸੰਗੀ ਭੇ ਦੁਖ ਮੈਂ ਸੰਗ ਨਾ ਕੋਏ ਮਹਾਰਾਜ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਕਿਵਲੇ ਨਾ ਬੰਦਾ ਗੱਲ ਨਹੀਂ ਸਮਝਦਾ ਯਕੀਨ ਨਹੀਂ ਕਰਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਲੋਕ ਹੈ ਕਹਿੰਦੇ ਮੇਰਾ ਨਿੱਜੀ ਤਜਰਬਾ ਮੇਰਾ ਨਿੱਜੀ ਤਜਰਬਾ ਕਹਿੰਦੇ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੋ ਕੋ ਨਾਹੀਂ ਕੋਈ ਕਿਸੇ ਦਾ ਨਹੀਂ ਹੈ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੋ ਕੋ ਨਾਹੀਂ ਜੀਵਨ ਦੇ ਵਿੱਚ ਹਰੇਕ ਬੰਦੇ ਦੇ ਇੱਕ ਦਿਨ ਐਸਾ ਹੁੰਦਾ ਇੱਕ ਸਮਾਂ ਐਸਾ ਹੁੰਦਾ ਜਦੋਂ ਉਹਨੂੰ ਸਮਝ ਆਉਂਦੀ ਕਿ ਰੱਬ ਤੋਂ ਬਗੈਰ ਮੇਰਾ ਕੋਈ ਵੀ ਨਹੀਂ ਹੈ ਜੇ ਜੁੜ ਜਾਣਾ ਤੇ ਉਹਦਾ ਜੀਵਨ ਤਬਦੀਲ ਹੋ ਜਾਂਦਾ ਹੈ ਜੀਵਨ ਦੇ ਵਿੱਚ ਬਦਲਾਅ ਆ ਜਾਂਦਾ ਹੈ ਪਰ ਸਮਝਦਾ ਹੈ ਕਿ ਬੰਦਾ ਕਹਿੰਦਾ ਮੈਂ ਮੈਨੂੰ ਮਾਇਆ ਤੇ ਭਰੋਸਾ ਹੈ ਕਿਸੇ ਨੂੰ ਕਿਸੇ ਤੇ ਭਰੋਸਾ ਹੈ ਪਰ ਇੱਕ ਦਿਨ ਜੀਵਨ ਦੇ ਵਿੱਚ ਇਹ ਸਮਝ ਲੈ ਕਹਿੰਦੇ ਮੇਰਾ ਨਿੱਜੀ ਤਜਰਬਾ ਹੈ ਨਿਜਕਰ ਦੇਖਿਓ ਜਗਤ ਮੈਂ ਕੋ ਕਾਹੋ ਕੋ ਨਾ ਹੈ ਫਿਰ ਸਤਗੁਰੂ ਜੀ ਸਾਥ ਕੌਣ ਦੇਗਾ ਕਹਿੰਦੇ ਨਾਨਕ ਥਿਰ ਹਰ ਭਗਤ ਹੈ ਸਦਾ ਰਹਿਣ ਵਾਲੀ ਨਾ ਪ੍ਰਮਾਤਮਾ ਦੀ ਭਗਤੀ ਹੈ ਨਾਨਕ ਥਿਰ ਹਰ ਭਗਤ ਹੈ ਤੈਨ ਰੱਖੋ ਮਨ ਮਾਹੀ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਲੋਕਾਂ ਨਾਲ ਨਫ਼ਰਤ ਕਰਨੀ ਆ ਰਿਸ਼ਤੇਦਾਰਾਂ ਨਾਲ ਨਫ਼ਰਤ ਕਰਨ ਲੱਗ ਜਾਣਾ ਰਹਿਣਾ ਸੰਸਾਰ ਦੇ ਵਿੱਚ ਐ ਪਰ ਉਹਦੇ ਵਿੱਚੋਂ ਉਪਰਾਮ ਰਹਿਣਾ ਉਹਦੇ ਵਿੱਚੋਂ ਉਪਰਾਮ ਰਹਿਣਾ ਤੇ ਲੋਕਾਂ ਨੂੰ ਲੋਕਾਂ ਨੂੰ ਭਰੋਸਾ ਹੈ ਲੋਕਾਂ ਨੂੰ ਭਰੋਸਾ ਰਿਸ਼ਤੇਦਾਰਾਂ ਫਿਰ ਲੋਕਾਂ ਨੂੰ ਆਪਣੇ ਸਿਆਣਪ ਦੇ ਉੱਪਰ ਭਰੋਸਾ ਹੈ ਮੇ ਕੋਲ ਅਕਲ ਬਹੁਤ ਹੈ ਪੜਨਾ ਸਿਆਣੇ ਨੇ ਜਿਹੜੇ ਕਥਨ ਬਣਾਏ ਹਨ ਨਾ ਤੇ ਸੋ ਸਮਝ ਕੇ ਬਣਾਇਆ ਕਹਿੰਦੇ ਜਿਹਦੇ ਦਰ ਜਿਹਦੇ ਕਰ ਦਾਣੇ ਉਹਦੇ ਕਮਲੇ ਵੀ ਸਿਆਣ ਉਹ ਜਿੱਦਾਂ ਦੇ ਮਰਜ਼ੀ ਆਉਣ ਲੈ ਜੀ ਮੇਰੇ ਬੱਚੇ ਮੇਰੇ ਬੱਚੇ ਜਿਹਦੇ ਦਰ ਜਿਹਦੇ ਕਰ ਦਾਣੇ ਉਹਦੇ ਕਮਲੇ ਵੀ ਸਿਆਣ ਤੇ ਉਹ ਇਦਾਂ ਦੀ ਹਾਲਤ ਹੋ ਜਾਂਦੀ ਤੇ ਉਹਨਾਂ ਨੂੰ ਆਪਣੀ ਸਿਆਣਪ ਤੇ ਭਰੋਸਾ ਸਤਗੁਰੂ ਕਹਿੰਦੇ ਚਤਰਾਈ ਸਿਆਣਪਾਂ ਕਿਤੇ ਕਾਮਨਾ ਆਈਏ ਟੁੱਠਾ ਸਾਹਿਬ ਜੋ ਦੇਵੇ ਸੋਈ ਸੁਖ ਪਾਈ ਇਹ ਸਿਆਣਪਾਂ ਨਹੀਂ ਚੱਲਦੀਆਂ ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਇੱਕ ਵੀ ਨਹੀਂ ਚੱਲ ਚਤرائی ਨਾ ਚਤਰ ਭੁਜ ਪਾਈਏ ਕਈਆਂ ਨੂੰ ਆਪਣੀ ਅਕਲ ਦੇ ਉੱਪਰ ਭਰੋਸਾ ਹੈ ਮਹਾਰਾਜ ਕਹਿੰਦੇ ਨਹੀਂ ਪਾਈ ਇਹ ਸਭ ਕੁਝ ਪਰਮੇਸ਼ਰ ਕਾਲਪੁਰਖ ਅਕਾਲਪੁਰਖ ਦੀ ਕਿਰਪਾ ਤੋਂ ਬਿਨਾ ਨਹੀਂ ਹੋ ਸਕਦਾ ਉਹਨਾਂ ਨੂੰ ਉਸ ਗੱਲ ਤੇ ਭਰੋਸਾ ਮਹਾਰਾਜ ਕਹਿੰਦੇ ਉਹਨਾਂ ਲੋਕਾਂ ਨੂੰ ਕਹਿੰਦੇ ਨਾਨਕ ਲੇਖਾ ਇੱਕ ਗੱਲ ਹੋਰ ਹੋਮੈ ਚਖਣਾ ਚਾਹ ਪੰਡਿਆ ਕਵਨਤ ਕਮਤ ਤੁਮ ਲਾਗੇ ਬੋਢੋਗੇ ਪਰਿਵਾਰ ਸਗਲ ਸਿਓ RAM ਨਾ ਜਪੇ ਅਭਾਗੇ ਕਹਿੰਦੇ ਕਿਹਦੇ ਪਾਸੇ ਲੱਗਾ ਤੈਨੂੰ ਆਪਣੀ ਸਿਆਣਪ ਤੇ ਆਪਣੀ ਅਕਲ ਤੇ ਭਰੋਸਾ ਹੈ ਹੁਣ ਕਈ ਐਸੇ ਆ ਜਿਨ੍ਹਾਂ ਨੂੰ ਆਪਣੇ ਤਨ ਦੇ ਉੱਪਰ ਭਰੋਸਾ ਆਪਣੇ ਸਰੀਰ ਦੇ ਉੱਪਰ ਭਰੋਸਾ ਮੇਰਾ ਸਰੀਰ ਮਹਾਰਾਜ ਕਹਿੰਦੇ ਭਾਈ ਕਹਾ ਵਿਸਾਸਾ ਵਿਸਾਸ ਮਤਲਬ ਵਿਸ਼ਵਰੋਸਾ ਕਹਾ ਵਿਸਾਸਾ ਇਸ ਭਾਂਡੇ ਕਾ ਇਤਨਕ ਲਾਗੇ ਠਣਕਾ ਕਹਿੰਦੇ ਉਹਦਾ ਵੀ ਭਰੋਸਾ ਨਾ ਕਰ ਪਰ ਜਿਹਨਾਂ ਨੂੰ ਰੱਬ ਤੇ ਭਰੋਸਾ ਜਿਦਾ ਅੱਜ ਗੁਰੂ ਸਾਹਿਬ ਨੇ ਆਖਿਆ ਨਾ RAM ਜਨਾ ਕੋ RAM ਭਰੋਸਾ ਜਿਹੜੇ RAM ਦੇ ਜਾਨੂ ਦੇ ਨਾ ਪ੍ਰਮਾਤਮਾ ਦੇ ਪਿਆਰੇ ਹੁੰਦੇ ਆ ਉਹਨਾਂ ਨੂੰ ਪ੍ਰਮਾਤਮਾ ਤੇ ਭਰੋਸਾ ਹੈ ਜਿਦਾ ਤੁਹਾਨੂੰ ਭਰੋਸਾ ਹੈ ਬਾਣੀ ਪੜਦੇ ਹੋ ਸੰਗਤ ਕਰਦੇ ਹੋ ਸੇਵਾ ਕਰਦੇ ਹੋ ਕਿਉਂਕਿ ਭਰੋਸਾ ਬਣਦਾ ਹੈ ਜੀਵਨ ਦੇ ਵਿੱਚ RAM ਜਣਾ ਕੋ RAM ਭਰੋਸਾ ਉਹਨਾਂ ਨੂੰ ਪਰਮੇਸ਼ਰ ਦੇ ਉੱਪਰ ਭਰੋਸਾ ਇੱਕ ਬੜੀ ਸੁਣੀ ਗਾਥਾ ਕਿਸੇ ਨੇ ਲਿਖੀ ਇੱਕ ਨਾ ਬੰਦਾ ਆਪਣੀ ਘਰ ਵਾਲੀ ਦੇ ਨਾਲ ਘਰ ਦੀ ਛੱਤ ਤੇ ਖੜਾ ਸੀ ਤੇ ਘਰ ਵਾਲੀ ਤੇ ਘਰ ਵਾਲਾ ਦੋਨੇ ਪਾਣ ਖਾ ਰਹੇ ਸੀ ਤੇ ਉਹ ਘਰ ਵਾਲੀ ਨੇ ਕੀ ਕੀਤਾ ਪਾਣ ਖਾਂਦਿਆਂ ਖਾਂਦਿਆਂ ਤੇ ਥੁੱਕ ਜਿਹੜਾ ਸੀ ਨਾ ਥੱਲੇ ਸੜ ਦੇ ਥੱਲੇ ਇੱਕ ਪ੍ਰਭੂ ਦਾ ਪਿਆਰਾ ਮਹਾਪੁਰਸ਼ ਜਾ ਰਿਹਾ ਸੀ ਤੇ ਉਹਦੇ ਸਿਰ ਦੇ ਉੱਪਰ ਥੁੱਕ ਪਏ। ਉਹਨੇ ਹੱਥ ਮਾਰਿਆ, ਹੱਥ ਗੰਦਾ ਹੋ ਗਿਆ, ਉੱਪਰ ਦੇਖਿਆ। ਉਹ ਤਾਂ ਰੱਬ ਦਾ ਪਿਆਰਾ ਉਹਨੂੰ ਸ਼ੁਕਰ ਕੀਤਾ ਚਲੋ ਥੁੱਕਈ ਆ ਹੋਰ ਸਾਫ਼ ਕੀਤਾ ਅੱਗੇ ਨੂੰ ਚਲਾ ਗਿਆ, ਅੱਗੇ ਜਾ ਕੇ ਬਹਿ ਗਿਆ। ਹੁਣ ਉਹਨੂੰ ਜਿਹੜਾ ਜੋਰੂ ਦਾ ਗੁਲਾਮ ਸੀ ਨਾ, ਪਤਨੀ ਦਾ ਗੁਲਾਮ ਉਹ ਬੜਾ ਗੁੱਸਾ ਆਇਆ ਵੀ ਮੇਰੀ ਘਰ ਵਾਲੀ ਨੂੰ ਦੇਖਿਆ ਕਿਦਾਂ? ਉਹਨੇ ਤਾਂ ਵਿਚਾਰੇ ਨੂੰ ਉੱਪਰ ਦੇਖਿਆ ਸੀ ਵੀ ਕਿਹਨੇ ਥੁੱਕ ਪਾਇਆ। ਇਹ ਘਰ ਵਾਲੀ ਆਖੇ ਜੇ ਇਹਨੂੰ ਸਭ ਕੁ ਸਿਖਾ ਕੇ ਆਉ। ਆਇਆ ਥੱਲੇ ਡੰਡਾ ਚੁੱਕ ਲਿਆ। ਦੋ ਚਾਰ ਉਸ ਮਹਾਪੁਰਸ਼ ਦੇ ਡੰਡੇ ਮਾਰ ਦਿੱਤੇ। ਬੜਾ ਖੁਸ਼ ਬਹਾਦਰ ਹੋ ਗਿਆ ਵੀ ਮੈਂ ਘਰ ਵਾਲੀ ਦੇ ਸਾਹਮਣੇ ਬਾਦਰੀ ਕਰਕੇ ਆ। ਕਿ ਜਦੋਂ ਉਹ ਪੌੜੀਆਂ ਚੜ੍ਹਿਆ ਤੇ ਪੌੜੀਆਂ ਤੋਂ ਪੈਰ ਸਲਿੱਪ ਕਰ ਗਿਆ। ਤੇ ਡਿੱਗਿਆ ਤੇ ਡਿੱਗਦੇ ਸਾਰ ਮੌਤ ਹੋ ਗਈ ਮਰ ਗਿਆ। ਹੋਸ਼ ਆ ਗਈ ਘਰ ਵਾਲੀ ਨੂੰ। ਭੱਜੀ ਆਈ। ਆਂਦਿਆਂ ਪਹਿਲਾਂ ਮਹਾਪੁਰਸ਼ ਦੇ ਪੈਰਾਂ ਨੂੰ ਫੜਿਆ ਕਿ ਮੈਨੂੰ ਮਾਫ਼ ਕਰ ਦਿਓ ਗਲਤੀ ਹੋ ਗਈ ਇਹਨੂੰ ਜੀਂਦਾ ਕਰ ਦਿਓ ਕਹਿੰਦਾ ਆਪਣੀ ਤਾਂ ਲੜਾਈ ਕੋਈ ਨਹੀਂ ਆਪਣੀ ਤਾਂ ਲੜਾਈ ਕੋਈ ਨਹੀਂ ਹੈ ਇਹ ਲੜਾਈ ਤਾਂ ਦੋ ਖਸਮਾਂ ਦੀ ਹੈ ਇਹ ਤੇਰਾ ਖਸਮ ਸੀ ਮੇਰਾ ਖਸਮ ਪਰਮਾਤਮਾ ਹੈ ਮੈਨੂੰ ਉੱਤੇ ਭਰੋਸਾ ਤੇਨੂੰ ਉੱਤੇ ਭਰੋਸਾ ਸੀ ਬੜੀਆਂ ਚਾਰ ਸੁਣੀਆਂ ਲੈਣਾ ਲੇਖੀਆ ਕਿਸੇ ਨੇ ਕਹਿੰਦੇ ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ ਮੇਰੇ ਮਾਲਕੋ ਮੇਰੀ ਹਮਾਇਤ ਜ਼ਰੂਰ ਥੀ ਤੇਰਾ ਮਾਲਕ ਆਇਆ ਉਹ ਸੱਟ ਪਟਾ ਗਿਆ ਤੇ ਮੇਰੇ ਮਾਲਕੋ ਵੀ ਖਿਆਲ ਆ ਗਿਆ ਤੇਰਾ ਮਾਲਕ ਆਇਆ ਉਹ ਡੰਡਾ ਲਗਾ ਗਿਆ ਮੇਰਾ ਮਾਲਕ ਆਇਆ ਉਹ ਲੇਖਾ ਝੁਕਾ ਗਿਆ ਤੇ ਇਹ ਤਾਂ ਮਾਲਕਾਂ ਦੀ ਲੜਾਈ ਸੀ ਖਸਮਾਂ ਦੀ ਲੜਾਈ ਸੀ ਤੇ ਮੈਨੂੰ ਉਹਤੇ ਭਰੋਸਾ ਹੈ RAM ਜਣਾ ਕੋ RAM ਭਰੋਸਾ ਤੇ ਜਿਨ੍ਹਾਂ ਨੂੰ ਭਰੋਸਾ ਹੁੰਦਾ ਨਾ ਉਹ ਕਹਿੰਦੇ ਸਤਿਗੁਰੂ ਮਹਾਰਾਜ ਸਾਨੂੰ ਭਰੋਸਾ ਤੇਰੇ ਤੇ ਸੁੱਤ ਅਪਰਾਧ ਕਰਤ ਹੈ ਜੀਤੇ ਜਨਣੀ ਚੀਤ ਨਾ ਰਾਕਸ ਤੇ ਤੇ ਰਾਮਈਆ ਹਉ ਬਾਰਕ ਤੇਰਾ ਕਾਇ ਨਖੰਡਸ ਅਭਗੁਣ ਮੇਰਾ ਕਿੱਡਾ ਭਰੋਸਾ ਹੈ ਸਾਧ ਸੰਗਤ ਜੀ ਕਿੰਨਾ ਭਰੋਸਾ ਹੋਣਾ ਚਾਹੀਦਾ ਕਦੇ ਸਿੱਖ ਲਈਏ ਸਾਡੇ ਬਾਬਿਆਂ ਕੋ ਸਿੱਖ ਲੋ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੇ ਕੋਲੋਂ ਸਿੱਖ ਲੋ ਡੋਲੇ ਨਹੀਂ ਸਾ ਕਿੰਨਾ ਭਰੋਸਾ ਹੋਣਾ ਚਾਹੀਦਾ ਆਪਣੇ ਗੁਰੂ ਦੇ ਉੱਪਰ ਆਪਣੇ ਰੱਬ ਦੇ ਉੱਪਰ ਕੋਈ ਆਲੇ ਦੁਆਲੇ ਨਹੀਂ ਹੈ ਦੁਸ਼ਮਣ ਹੀ ਦੁਸ਼ਮਣ ਹੈ ਪਰ ਉਹ 7 ਤੇ 9 ਸਾਲ ਦੀਆਂ ਛੋਟੀਆਂ-ਛੋਟੀਆਂ ਜਿੰਦਾਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਦੇ ਤੇ ਕਿਉਂਕਿ ਉਹਨਾਂ ਨੂੰ ਭਰੋਸਾ ਆਪਣੇ ਗੁਰੂ ਦੇ ਉੱਪਰ ਹੈ ਆਪਣੇ ਪਰਮੇਸ਼ਰ ਦੇ ਉੱਪਰ ਹੈ ਉਹਨਾਂ ਨੂੰ ਪਤਾ ਹੈ ਕਿ ਮਾਰਨ ਵਾਲਾ ਰੱਖਣ ਵਾਲਾ ਪਰਮੇਸ਼ਰ ਹੈ ਤੇ ਤੇਰੇ ਭਰੋਸੇ ਪਿਆਰੇ ਮੈਂ लाਡ ਲੜਾਇਆ ਭੁੱਲੇ ਚੁੱਕੇ ਬਾਰਕ ਤੂੰ ਹਰ ਪਿਤਾ ਮਾਇਆ ਉਹਨਾਂ ਨੂੰ ਭਰੋਸਾ ਸੀ ਜਨ ਕੋ ਪ੍ਰਭ ਆਪਣੇ ਕਾ ਤਾਣ ਜੋ ਤੂੰ ਕਰੇ ਕਰਾਵੇ ਸਵਾਮੀ ਸਾਭ ਮਸਲਤ ਪਰਵਾਣ ਉਹਨਾਂ ਨੂੰ ਭਰੋਸਾ ਸੀ ਘਰ ਬਾਹਰ ਤੇਰਾ ਪ੍ਰਵਾਸਾ ਤੂੰ ਜਾਣ ਕੇ ਹੈ ਸੰਗ ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪੋ ਹਰ ਰੰਗ ਤੇ ਜਿਹੜੇ ਨਾਮ ਜਪਦੇ ਆ ਜਿਨ੍ਹਾਂ ਨੂੰ ਭਰੋਸਾ ਆਪਣੇ ਮਾਲਕ ਦੇ ਉੱਪਰ ਹੁੰਦਾ ਹੈ ਤੇ ਮਹਾਰਾਜ ਅਗ ਬਖਸ਼ਿਸ਼ ਕਰ ਰਿਹਾ RAM ਜਨਾ ਕੋ RAM ਭਰੋਸਾ ਸਤਿਨਾਮ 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 ਜੀ i hate Guru.